ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧੀਰਮਲ ਅਤੇ ਰਾਮ ਰਾਏ ਦੇ ਵੱਲੋਂ ਜੋ ਗੋਂਦਾਂ ਗੁੰਦੀਆਂ ਜਾ ਰਹੀਆਂ ਸਨ, ਇਹਨਾਂ ਬਾਰੇ ਭਲੀ ਪ੍ਰਕਾਰ ਜਾਣੂ ਸਨ। ਲੇਕਿਨ ਅੱਜ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਅਨੁਸਾਰ ਅਨੰਦਪੁਰ ਵਾਸੀਆਂ ਨੂੰ ਆਪਣੇ ਪਾਸ ਬੁਲਾਇਆ। ਬੁਲਾ ਕੇ ਕਹਿਣ ਲੱਗੇ, ਭਾਈ, ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਮਿਹਰ ਹੋਈ ਹੈ, ਅਨੰਦਪੁਰ ਸਾਹਿਬ ਵਸ ਗਿਆ ਹੈ। ਇੱਥੇ ਤੁਸੀਂ ਬੜੀਆਂ ਖੁਸ਼ੀਆਂ ਦੇ ਨਾਲ, ਬੜੀਆਂ ਰੌਣਕਾਂ ਦੇ ਨਾਲ ਇਸ ਨਗਰ ਦੇ ਵਿੱਚ ਰਹਿਣਾ ਹੈ ਤੇ ਇਸ ਨਗਰ ਦੇ ਵਿੱਚ ਨਿਤਾ ਪ੍ਰਤੀ ਦਿਨ ਦੁੱਗਣੀਆਂ ਅਤੇ ਰਾਤ ਚੌਗਣੀਆਂ ਰੌਣਕਾਂ ਬਣਨਗੀਆਂ। ਇਹ ਨਗਰ ਦੇ ਉੱਤੇ ਜਿਹੜਾ ਵੀ ਚੜ੍ਹ ਕੇ ਆਏਗਾ, ਉਹਨੂੰ ਮੂੰਹ ਦੀ ਖਾਣੀ ਪਏਗੀ। ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਤੌਖਲਾ ਨਹੀਂ ਹੈ, ਤੁਹਾਨੂੰ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ ਹੈ। ਤੇ ਅਸੀਂ ਕੁਝ ਤੀਰਥ ਅਸਥਾਨਾਂ ਦੇ ਇਸ਼ਨਾਨ ਕਰਨ ਵਾਸਤੇ ਅਤੇ ਕੁਝ ਗੁਰੂ ਪਿਆਰ ਵਾਲੀਆਂ ਸੰਗਤਾਂ ਨੂੰ ਮਿਲਣ ਦੇ ਵਾਸਤੇ ਜਾਣਾ ਹੈ ਤੇ ਇਸ ਕਰਕੇ ਅਸੀਂ ਤੁਹਾਡੇ ਕੋਲੋਂ ਆਗਿਆ ਮੰਗਦੇ ਹਾਂ। ਤੇ ਸਿੱਖ ਸੰਗਤ ਨਿਮਰਤਾ ਸਹਿਤ ਕਹਿਣ ਲੱਗੀ, ਪਾਤਸ਼ਾਹ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪ ਸਰਬੱਗ ਗੁਰੂ ਹੋ, ਆਪ ਜਿੱਥੇ ਵੀ ਰਹੋਗੇ ਤੁਸੀਂ ਹਮੇਸ਼ਾ ਸਾਡੇ ਅੰਗ ਸੰਗ ਹੋਵੋਗੇ। ਭਾਵੇਂ ਤੁਸੀਂ ਸਰੀਰ ਕਰਕੇ ਇੱਥੇ ਹੋਵੋ ਜਾਂ ਨਾ ਹੋਵੋ, ਲੇਕਿਨ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੈ, ਸਾਡਾ ਸਾਡਾ ਦ੍ਰਿੜ ਨਿਸ਼ਚਾ ਹੈ ਕਿ ਤੁਸੀਂ ਹਮੇਸ਼ਾ ਸਾਡੇ ਅੰਗ ਸੰਗ ਹੋਵੋਗੇ। ਸਤਿਗੁਰੂ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਨੂੰ ਹੁਕਮ ਕੀਤਾ ਕਿ ਭਾਈ ਚਲੋ, ਚਾਲੇ ਪਾਉਣ ਦੀ ਤਿਆਰੀ ਕਰੋ। ਸਿੱਖ ਸੰਗਤਾਂ ਤਿਆਰੀ ਦੇ ਵਿੱਚ ਲੱਗ ਗਈਆਂ। ਮਾਤਾਵਾਂ ਦੇ ਵਾਸਤੇ, ਸਤਿਕਾਰਯੋਗ ਮਾਤਾ ਨਾਨਕੀ ਜੀ ਵਾਸਤੇ ਅਤੇ ਮਾਤਾ ਗੁਜਰੀ ਜੀ ਦੇ ਵਾਸਤੇ ਵਿਸ਼ੇਸ਼ ਤੌਰ ਤੇ ਡੋਲੇ ਤਿਆਰ ਕੀਤੇ ਗਏ। ਬੜੀਆਂ ਸੁੰਦਰ ਚਤਈਆਂ ਆਦਿਕ ਲਾ ਕੇ, ਬੜੀਆਂ ਸੋਹਣੀਆਂ ਸੁੰਦਰ ਕੀਮਤੀ ਬਸਤਰਾਂ ਦੇ ਨਾਲ ਉਹਨਾਂ ਨੂੰ ਸਜਾ ਕੇ ਮਾਤਾਵਾਂ ਨੂੰ ਵਿੱਚ ਬਿਠਾ ਲਿਆ ਗਿਆ। ਤੇ ਸਤਿਗੁਰੂ ਪਾਤਸ਼ਾਹ ਜੀ ਅਨੰਦਪੁਰ ਵਾਸੀਆਂ ਨੂੰ ਇਹ ਉਪਦੇਸ਼ ਕਰ ਰਹੇ ਨੇ ਕਿ ਭਾਈ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਭਾਣੇ ਦੇ ਵਿੱਚ ਰਹਿਣਾ ਹੈ। ਭਾਵੇਂ ਦੁੱਖ ਦਾ ਸਮਾਂ ਆਵੇ ਤੇ ਭਾਵੇਂ ਸੁੱਖ ਦਾ ਸਮਾਂ ਆਵੇ, ਸੁੱਖ ਤੇ ਦੁੱਖ ਕਰਕੇ ਇੱਕੋ ਜਿਹਾ ਆਪਣਾ ਜੀਵਨ ਨਿਰਵਾਹ ਕਰਨਾ ਹੈ। ਸੁੱਖ ਤੇ ਦੁੱਖ ਦੇ ਵਿੱਚ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਦਿਆਂ ਹੋਇਆਂ ਆਪਣਾ ਜੀਵਨ ਨਿਰਵਾਹ ਕਰਨਾ ਹੈ, ਕਿਉਂਕਿ ਸੁੱਖ ਤੇ ਦੁੱਖ ਵਾਹਿਗੁਰੂ ਪਰਮੇਸ਼ਰ ਦੇ ਵੱਲੋਂ ਮਿਲੇ ਹੋਏ ਦੋ ਕੱਪੜੇ ਨੇ, ਜਿਹੜੇ ਕਿ ਹਰ ਇੱਕ ਮਨੁੱਖ ਨੂੰ ਪਹਿਨਣੇ ਪੈਂਦੇ ਨੇ। ਸੋ ਇਸ ਤਰ੍ਹਾਂ ਦਾ ਉਪਦੇਸ਼ ਮੇਰੇ ਸਤਿਗੁਰੂ ਪਾਤਸ਼ਾਹ ਜੀ ਕਰਦਿਆਂ ਹੋਇਆਂ ਇਥੋਂ ਰਵਾਨਗੀ ਪਾ ਦਿੱਤੀ ਹੈ। ਤੇ ਦੋ ਕੁ ਕੋਹ ਦੀ ਦੂਰੀ ਦੇ ਉੱਪਰ ਫੇਰ ਬਹੁਤ ਸਾਰੀਆਂ ਸੰਗਤਾਂ, ਜਿਵੇਂ ਸੰਗਤਾਂ ਨੂੰ ਪਤਾ ਚੱਲਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅੱਜ ਅਨੰਦਪੁਰ ਸਾਹਿਬ ਤੋਂ ਜਾ ਰਹੇ ਨੇ, ਤੇ ਸੰਗਤਾਂ ਬੈਰਾਗ ਦੇ ਵਿੱਚ ਵੀ ਆਈਆਂ, ਕਿਉਂਕਿ ਜਿਨ੍ਹਾਂ ਨੂੰ ਨਿਤਾ ਪ੍ਰਤੀ ਦਰਸ਼ਨ ਦੀਦਾਰ ਕਰਨ ਦਾ ਸਬੱਬ ਬਣਦਾ ਸੀ ਤੇ ਹੁਣ ਪਤਾ ਨਹੀਂ ਸਤਿਗੁਰੂ ਜੀ ਕਦੋਂ ਮੁੜ ਕੇ ਆਉਣਗੇ, ਕਦੋਂ ਵਾਪਸ ਆਉਣਗੇ। ਇਸ ਗੱਲ ਨੂੰ ਮਨ ਵਿੱਚ ਲੈ ਕੇ ਸਿੱਖ ਸੰਗਤਾਂ ਸੀ ਜਿਹੜੀਆਂ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਰਸਤੇ ਦੇ ਵਿੱਚ ਆ ਗਈਆਂ ਤੇ ਬਹੁਤ ਜ਼ਿਆਦਾ ਸੰਗਤ ਸੀ। ਔਰ ਸਤਿਗੁਰੂ ਪਾਤਸ਼ਾਹ ਜੀ ਕਾਫੀ ਲੰਬਾ ਸਮਾਂ ਉਹਨਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਰਹੇ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਮਹਿਮਾ ਦੇ ਗੀਤ ਸੁਣਾਉਂਦੇ ਰਹੇ। ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਜਦੋਂ ਕਾਫੀ ਹਨੇਰਾ ਹੋਣ ਲੱਗਾ ਤੇ ਸਤਿਗੁਰਾਂ ਨੇ ਉੱਥੇ ਡੇਰਾ ਲਾ ਲਿਆ ਤੇ ਉੱਥੇ ਫਿਰ ਲੰਗਰ ਆਦਿਕ ਤਿਆਰ ਕੀਤੇ ਗਏ, ਸਿੱਖ ਸੰਗਤਾਂ ਨੇ ਛਕੇ ਔਰ ਸਤਿਗੁਰੂ ਪਾਤਸ਼ਾਹ ਜੀ ਨੂੰ ਵੀ ਉੱਥੇ ਜਲਪਾਨ ਕਰਵਾਇਆ ਗਿਆ, ਭੋਜਨ ਪਾਣੀ ਛਕਾਇਆ ਗਿਆ। ਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਦਾ ਜਦੋਂ ਵਿਸ਼ਰਾਮ ਦਾ ਸਮਾਂ ਹੋਇਆ, ਰਾਤ ਦੀ ਰਾਤਰੀ ਦੇ ਦੀਵਾਨ ਦੀ ਸਮਾਪਤੀ ਉਪਰੰਤ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਰੀਆਂ ਸੰਗਤਾਂ ਨੂੰ ਵਿਦਾਇਗੀ ਦਿੱਤੀ ਕਿ ਭਾਈ ਤੁਸੀਂ ਹੁਣ ਆਪੋ ਆਪਣੇ ਘਰਾਂ ਨੂੰ ਚਾਲੇ ਪਾ ਦੇਵੋ ਤੇ ਅਸੀਂ ਕੱਲ੍ਹ ਨੂੰ ਸਵੇਰੇ ਇੱਥੋਂ ਅੰਮ੍ਰਿਤ ਵੇਲੇ ਫਿਰ ਰਵਾਨਗੀ ਪਾਉਣੀ ਹੈ। ਮੇਰੇ ਸਤਿਗੁਰੂ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਜਾਗਦੇ ਨੇ, ਸ਼ੌਚ ਇਸ਼ਨਾਨ ਉਪਰੰਤ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਧਿਆਨ ਧਰਦੇ ਨੇ, ਅਰਦਾਸ ਕਰਕੇ ਫਿਰ ਸਤਿਗੁਰੂ ਪਾਤਸ਼ਾਹ ਜੀ ਅੱਗੇ ਵੱਲ ਨੂੰ ਰਵਾਨਗੀ ਪਾ ਦਿੰਦੇ ਨੇ। ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਜੇ ਪਟਿਆਲਾ ਬੱਝਾ ਨਹੀਂ ਸੀ।